ਹਾਂਜੀ ਬਾਈ, ਤੁਸੀਂ ਜੁੜ ਚੁੱਕੇ ਹੋ ਆਪਣੇ YouTube channel ਅਤੇ Facebook page Brar Barbari Goat Farm ਤੇ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਿ ਮੀਂਹਾਂ ਦੇ ਕਾਰਨ ਬੱਕਰੀਆਂ ਜਿਹੜੇ ਖਾਣ ਪੀਣ ਘੱਟ ਕਰ ਦਿੰਦੀਆਂ, ਤਾਂ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ, ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਸੋ ਹਾਂਜੀ ਬਈ, ਜਿਵੇਂ ਕਿ ਹੁਣ ਦੋ ਤਿੰਨ ਦਿਨ ਲਗਾਤਾਰ ਜਿਹੜੇ ਮੀਂਹ ਪੈਂਦੇ ਰਹੇ ਆ ਤੇ ਮੀਂਹਾਂ ਦੇ ਕਾਰਨ ਬੱਕਰੀਆਂ ਨੂੰ ਇੱਕ ਜਗ੍ਹਾ ਤੇ ਰੱਖਣਾ ਪੈਂਦਾ ਤੇ ਇੱਕ ਜਗ੍ਹਾ ਤੇ ਰਹਿਣ ਕਰਕੇ ਬੱਕਰੀਆਂ ਜਿਹੜੀਆਂ ਸਟ੍ਰੈਸ ਫੀਲ ਕਰ ਜਾਂਦੀਆਂ ਤੇ ਖਾਣ ਪੀਣ ਘੱਟ ਕਰ ਦਿੰਦੀਆਂ। ਤੇ ਇਹਦੇ ਲਈ ਆਪਾਂ ਕੀ ਕਰ ਸਕਦੇ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਇਹਦੇ ਲਈ ਵੀ ਆਪਾਂ ਬੱਕਰੀਆਂ ਨੂੰ ਜਦੋਂ ਮੀਂਹ ਹਟ ਜਾਂਦੇ ਆ ਤਾਂ ਉਸ ਦਿਨ ਆਪਾਂ ਜਿਹੜਾ ਬੱਕਰੀਆਂ ਨੂੰ ਬਾਹਰ ਖੁੱਲੇ 'ਚ ਚਾਰ ਕੇ ਲਿਆ ਸਕ। ਮੀਂਹਾਂ ਦਾ ਕਰਕੇ ਦੋ ਤਿੰਨ ਦਿਨ ਅੰਦਰ ਰੱਖਣਾ ਪਿਆ, ਉਹਦਾ ਕਰਕੇ ਬੱਕਰੀਆਂ ਨੇ ਖਾਣ ਪੀਣ ਘੱਟ ਕਰਤਾ। ਉਹਦਾ ਕਰਕੇ ਅੱਜ ਆਪਾਂ ਤਾਂ ਉਹਦਾ ਕਰਕੇ ਅੱਜ ਧੁੱਪ ਨਿਕਲੀ ਵਧੀਆ ਦਿਨ ਤੇ ਅੱਜ ਆਪਾਂ ਇਹਨਾਂ ਨੂੰ ਵਧੀਆ ਖੁੱਲੇ 'ਚ ਛੱਡਿਆ ਤੇ ਵਧੀਆ ਚਰ ਕੇ ਆਈਆਂ ਅੱਜ ਬੱਕਰੀਆਂ ਤੇ ਵਧੀਆ ਅੱਜ ਖਾ ਪੀ ਰਹੀਆਂ। ਸੋ ਇਸ ਤਰ੍ਹਾਂ ਆਪਾਂ ਜੇ ਮੀਂਹਾਂ ਤੋਂ ਬਾਅਦ ਜਿਹੜਾ ਬੱਕਰੀਆਂ ਨੂੰ ਖੁੱਲੇ 'ਚ ਚਾਰ ਕੇ ਲਿਆ ਸਕਦੇ, ਇੱਕ ਤਾਂ ਇਹਦੇ ਨਾਲ ਬੱਕਰੀਆਂ ਜਿਹੜੀਆਂ ਵਧੀਆ ਤੁਰ ਫਿਰ ਲੈਂਦੀਆਂ ਤੇ ਚੰਗੀ ਤਰ੍ਹਾਂ ਖਾ ਪੀ ਲੈਂਦੀਆਂ, ਕਿਉਂਕਿ ਇੱਕ ਜਗ੍ਹਾ ਤੇ ਰਹਿਣ ਕਰਕੇ ਜਿਹੜਾ ਇਹ ਸਟ੍ਰੈਸ ਫੀਲ ਕਰ ਜਾਂਦੀਆਂ ਤੇ ਖਾਣ ਪੀਣ ਘੱਟ ਕਰ ਦਿੰਦੀਆਂ, ਲਿੱਸੀਆਂ ਹੋ ਜਾਂਦੀਆਂ। ਬਾਕੀ ਆਪਾਂ ਨੂੰ ਪਤਾ ਹੀ ਹੈ ਵੀ ਜਿਹੜਾ ਇਹ ਜਾਨਵਰ ਆ ਬਾਹਰ ਰਹਿ ਕੇ ਖੁਸ਼ ਆ, ਖੁੱਲਾ ਖਾ ਪੀ ਕੇ ਖੁਸ਼ ਰਹਿੰਦਾ ਗਾ। ਸੋ ਉਹਦੇ ਲਈ ਜੇ ਜੇਕਰ ਆਪਾਂ ਇਹਨਾਂ ਨੂੰ ਖੁੱਲੇ ਚਾਰ ਕੇ ਲਿਆਵਾਂਗੇ ਤਾਂ ਵਧੀਆ ਬੱਕਰੀਆਂ ਖਾਂਦੀਆਂ ਪੀਂਦੀਆਂ ਤੇ ਰਾਜੀ ਰਹਿੰਦੀਆਂ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਬਾਕੀ ਇਹਦੇ ਨਾਲ ਇੱਕ ਹੋਰ ਫਾਇਦਾ ਹੋ ਜਾਂਦਾ, ਜਿਵੇਂ ਕਿ ਮੀਂਹਾਂ ਦੇ ਕਾਰਨ ਜਿਹੜੀ ਜਗ੍ਹਾ ਗਿੱਲੀ ਰਹਿੰਦੀ ਆ ਤੇ ਜਦੋਂ ਆਪਾਂ ਬੱਕਰੀਆਂ ਨੂੰ ਬਾਹਰ ਲੈ ਕੇ ਜਾਵਾਂਗੇ ਤਾਂ ਆਪਾਂ ਫਾਰਮ ਦੀ ਜਿਹੜੀ ਸਫਾਈ ਕਰ ਦਿਆਂਗੇ ਤੇ ਜਿੰਨੇ 'ਚ ਆਪਾਂ ਬੱਕਰੀਆਂ ਨੂੰ ਚਾਰ ਕੇ ਲਿਆਵਾਂਗੇ ਤਾਂ ਉਹਨਾਂ 'ਚ ਫਾਰਮ ਵੀ ਜਿਹੜਾ ਸੁੱਕ ਜਾਂਦਾ, ਜਗ੍ਹਾ ਵਧੀਆ ਸੁੱਕ ਜਾਂਦੀ ਆ, ਕਿਉਂਕਿ ਬੱਕਰੀਆਂ ਵਿੱਚ ਰਹਿੰਦੀ ਉਹਦਾ ਕਰਕੇ ਜਗ੍ਹਾ ਜਿਹੜੀ ਘੱਟ ਸੁੱਕਦੀ ਆ। ਜਦੋਂ ਆਪਾਂ ਬੱਕਰੀਆਂ ਨੂੰ ਬਾਹਰ ਲੈ ਕੇ ਜਾਵਾਂਗੇ ਤਾਂ ਉਦੋਂ ਆਪਾਂ ਜਿਹੜੀ ਫਾਰਮ ਦੀ ਸਫਾਈ ਕਰ ਸਕਦੇ ਆ ਤੇ ਉਹਨਾਂ ਟਾਈਮ ਜਿਹੜਾ ਫਾਰਮ ਆ ਵਧੀਆ ਸੁੱਕ ਜਾਂਦਾ, ਧੁੱਪ ਲੱਗ ਜਾਂਦੀ ਆ। ਸੋ ਇਸ ਤਰ੍ਹਾਂ ਨਾਲ ਇਹ ਵੀ ਫਾਇਦਾ ਹੋ ਜਾਂਦਾ। ਤੇ ਬਾਕੀ ਤੁਹਾਨੂੰ ਆਪਾਂ ਇਹ ਵੀ ਦੱਸਾਂਗੇ ਵੀ ਜੇਕਰ ਆਪਾਂ ਬੱਕਰੀਆਂ ਨੂੰ ਬਾਹਰ ਖੁੱਲੇ 'ਚ ਚਾਰ ਕੇ ਲਿਆਵਾਂਗੇ ਤਾਂ ਬੱਕਰੀਆਂ ਵਧੀਆ ਵੱਧਦੀਆਂ ਫੁੱਲਦੀਆਂ, ਜ਼ਿਆਦਾ ਰਾਜੀ ਰਹਿੰਦੀਆਂ। ਤੇ ਇਸ ਲਈ ਆਪਾਂ ਵੀ ਇੱਕ ਟਾਈਮ ਬਈ ਬੱਕਰੀਆਂ ਨੂੰ ਬਾਹਰ ਖੁੱਲੇ ਛੱਡਦੇ ਹਾਂ ਤੇ ਇੱਕ ਟਾਈਮ ਘਰੇ ਆਪਾਂ ਹਰਾ ਚਾਰਾ ਪਾਉਂਦੇ ਹਾਂ ਫਾਰਮ ਦੇ ਵਿੱਚ। ਇਹਦੇ ਨਾਲ ਬੱਕਰੀਆਂ ਵਧੀਆ ਰਾਜੀ ਰਹਿੰਦੀਆਂ, ਵਧੀਆ ਖਾ ਪੀ ਕੇ ਆਉਂਦੀਆਂ ਤੇ ਜਿਹੜਾ ਖਾਂਦੀ ਪੀਂਦੀ ਉਹ ਵੀ ਵਧੀਆ ਹਜਮ ਹੁੰਦਾ, ਕਿਉਂਕਿ ਤੋਰਾ ਫੇਰਾ ਹੁੰਦਾ ਰਹਿੰਦਾ ਤੇ ਵੰਨ ਸਵੰਨੀ ਦਾ ਖਾਂਦੀਆਂ ਤੇ ਨਾਲੇ ਖਾ ਕੇ ਵਧੀਆ ਖੁਸ਼ ਰਹਿੰਦੀਆਂ ਬਾਹਰ ਦਾ। ਸੋ ਇਸ ਤਰ੍ਹਾਂ ਆਪਾਂ ਜਿਹੜਾ ਬੱਕਰੀਆਂ ਨੂੰ ਬਾਹਰ ਖੁੱਲੇ ਛੱਡ ਸਕਦੇ ਹਾਂ। ਤੇ ਬਾਕੀ ਮੀਂਹਾਂ ਦੇ ਮੌਸਮ ਵਿੱਚ ਜਿਹੜਾ ਆਪਾਂ ਇਹਨਾਂ ਨੂੰ ਸੁੱਕਾ ਚਾਰਾ ਹੀ ਵਰਤਦੇ ਹਾਂ ਲਗਾਤਾਰ, ਕਿਉਂਕਿ ਹਰਾ ਚਾਰਾ ਜਿਹੜਾ ਵੀ ਆਪਾਂ ਪਾਉਣਾ ਹੁੰਦਾ ਉਹ ਤਾਂ ਮੀਂਹਾਂ ਕਾਰਨ ਗਿੱਲਾ ਹੋ ਜਾਂਦਾ ਤੇ ਇਹ ਖਾਂਦੀਆਂ ਵੀ ਨਹੀਂ ਗੀਆਂ ਬੱਕਰੀਆਂ। ਤੇ ਉਹਦੇ ਆਪਾਂ ਵੀ ਮੀਂਹਾਂ ਦੇ ਮੌਸਮ ਵਿੱਚ ਬੱਕਰੀਆਂ ਨੂੰ ਸੁੱਕਾ ਚਾਰਾ ਵਰਤਦੇ ਹਾਂ।
ਤੇ ਸੁੱਕੇ ਚਾਰੇ ਤੋਂ ਬਾਅਦ ਜੇਕਰ ਆਪਾਂ ਵਧੀਆ ਖੁੱਲੇ ਛੱਡਾਂਗੇ ਬੱਕਰੀਆਂ ਨੂੰ, ਤਾਂ ਬੱਕਰੀਆਂ ਵਧੀਆ ਖੁਸ਼ ਹੋ ਕੇ ਖਾਂਦੀਆਂ ਤੇ ਨਾਲੇ ਸਟ੍ਰੈਸ ਫੀਲ ਕਰਦੀਆਂ ਜਿਹੜੀਆਂ ਉਹ ਸਹੀ ਹੋ ਜਾਂਦੀਆਂ ਤੇ ਖਾਣ ਪੀਣ ਸਹੀ ਲੱਗ ਜਾਂਦੀਆਂ। ਸੋ ਇਸ ਤਰ੍ਹਾਂ ਜਿਹੜਾ ਮੀਂਹ ਤੋਂ ਬਾਅਦ ਆਪਾਂ ਬੱਕਰੀਆਂ ਨੂੰ ਖੁੱਲੇ 'ਚ ਚਰ ਕੇ ਲਿਆ ਸਕਦੇ ਹਾਂ ਤੇ ਬੱਕਰੀਆਂ ਨੂੰ ਜਿਹੜਾ ਤੇ ਇਸ ਤਰ੍ਹਾਂ ਨਾਲ ਬੱਕਰੀਆਂ ਜਿਹੜੀਆਂ ਵਧੀਆ ਖਾ ਪੀ ਆਉਂਦੀਆਂ ਤੇ ਉਸ ਤੋਂ ਬਾਅਦ ਵਧੀਆ ਰੈਸਟ ਵੀ ਕਰ ਲੈਂਦੀਆਂ ਕਿਉਂਕਿ ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਹੋਰ ਵੀ ਦੱਸਾਂਗੇ ਕਿ ਮੀਂਹਾਂ ਦੇ ਮੌਸਮ ਵਿੱਚ ਰਾਤ ਨੂੰ ਜਿਹੜਾ ਮੱਛਰ ਆ ਬਹੁਤ ਜ਼ਿਆਦਾ ਵੱਧ ਜਾਂਦਾ ਮੀਂਹਾਂ ਕਾਰਨ, ਤੇ ਮੱਛਰ ਕਾਰਨ ਵੀ ਬੱਕਰੀਆਂ ਜਿਹੜੀਆਂ ਸੌਂ ਨਹੀਂ ਸਕਦੀਆਂ ਰਾਤ ਨੂੰ ਤੇ ਮੱਛਰ ਬਹੁਤ ਤੰਗ ਕਰਦਾ। ਤਾਂ ਉਹਦੇ ਲਈ ਵੀ ਆਪਾਂ ਬੱਕਰੀਆਂ ਨੂੰ ਮੱਛਰ ਤੋਂ ਇੱਕ ਅਗਰਬੱਤੀ ਲਗਾ ਸਕਦੇ ਹਾਂ। ਗੁੱਡ ਨਾਈਟ ਦੀ ਅਗਰਬੱਤੀ ਆ, ਇਹ ਆਪਾਂ ਨੂੰ ਕਰਿਆਨਾ ਸਟੋਰ ਤੋਂ ਮਿਲ ਜੂਗੀ। ਇਹ ਅਗਰਬੱਤੀ ਆਪਾਂ ਲਗਾ ਸਕਦੇ, ਇਹਦੇ ਨਾਲ ਮੱਛਰ ਤੋਂ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਤੇ ਇਸ ਤਰ੍ਹਾਂ ਜਿਹੜਾ ਆਪਾਂ ਮੱਛਰ ਤੋਂ ਬਚਾਅ ਕਰ ਸਕਦੇ ਹਾਂ। ਤੇ ਬਾਕੀ ਮੀਂਹਾਂ ਦੇ ਮੌਸਮ ਵਿੱਚ ਮੱਛਰ ਵੱਧ ਵੀ ਬਹੁਤ ਜ਼ਿਆਦਾ ਜਾਂਦਾ, ਸੋ ਇਹਦਾ ਕਰਕੇ ਜੇਕਰ ਆਪਾਂ ਖੁੱਲੇ ਛੱਡ ਕੇ ਲਿਆਵਾਂਗੇ ਤੇ ਵਧੀਆ ਧੁੱਪ ਲੱਗਦੀ ਆ ਤਾਂ ਬੱਕ ਤਾਂ ਬੱਕਰੀਆਂ ਵਧੀਆ ਆਰਾਮ ਵੀ ਕਰ ਲੈਂਦੇ। ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਹੋ ਕਿ ਖਾ ਪੀ ਕੇ ਵਧੀਆ ਬਾਅਦ ਚੋਂ ਰੈਸਟ ਕਰ ਲੈਂਦੀ ਦਿਨੇ ਧੁੱਪ ਲੱਗਦੀ ਵਧੀਆ ਮੀਂਹਾਂ ਤੋਂ ਬਾਅਦ। ਤਾਂ ਇਸ ਤਰ੍ਹਾਂ ਜਿਹੜਾ ਬੱਕਰੀਆਂ ਬਹੁਤ ਖੁਸ਼ ਰਹਿੰਦੀਆਂ। ਸੋ ਆਪਾਂ ਮੀਂਹਾਂ ਤੋਂ ਬਾਅਦ ਜਿਹੜਾ ਇਸ ਤਰ੍ਹਾਂ ਬੱਕਰੀਆਂ ਨੂੰ ਖੁੱਲੇ ਛੱਡ ਸਕਦੇ ਹਾਂ, ਜਿਹੜਾ ਬੱਕਰੀਆਂ ਸਹੀ ਹੋ ਜਾਂਦੀਆਂ, ਵਧੀਆ ਖਾ ਪੀ ਆਉਂਦੀਆਂ, ਨਾਲੇ ਤੁਰ ਫਿਰ ਆਉਂਦੀਆਂ ਤੇ ਇੱਕ ਜਿਹੜੀ ਜਗ੍ਹਾ ਦੀ ਸਾਫ਼ ਸਫਾਈ ਹੋ ਜਾਂਦੀ, ਜਗ੍ਹਾ ਵੀ ਸੁੱਕ ਜਾਂਦੀ ਆ ਤੇ ਉਸ ਤੋਂ ਬਾਅਦ ਜਿਹੜਾ ਬੱਕਰੀਆਂ ਵਧੀਆ ਆ ਕੇ ਆਰਾਮ ਨਾਲ ਸੌਂ ਜਾਂਦੀਆਂ ਤੇ ਵਧੀਆ ਖੁਸ਼ ਰਹਿੰਦੀਆਂ। ਸੋ ਹਾਂਜੀ ਬਈ, ਇਹ ਸੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਇਦਾਂ ਦੀਆਂ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।